ਇੱਕ ਮੇਰੀ ਸਾਰਿਆਂ ਨੂੰ ਰਿਕੁਐਸਟ ਆ ਕਿ ਝੋਨਾ ਅਸੀਂ ਜਿਹੜਾ ਵੀ ਹੈ ਨਾ ਪਕਾ ਕੇ ਲੈ ਕੇ ਜਾਈਏ, ਫੇਰ ਨਹੀਂ ਦਿੱਕਤ ਆਉਂਦੀ। ਜੇ ਫੇਰ ਵੀ ਦਿੱਕਤ ਆਊਗੀ, ਫੇਰ ਅਸੀਂ ਬੈਠੇ। ਠੀਕ ਹੈ। ਇੱਕ ਮੇਰੀ ਸਾਰਿਆਂ ਨੂੰ ਰਿਕੁਐਸਟ ਆ ਕਿ ਝੋਨਾ ਅਸੀਂ ਜਿਹੜਾ ਵੀ ਹੈ ਨਾ ਪਕਾ ਕੇ ਲੈ ਕੇ ਜਾਈਏ, ਫੇਰ ਨਹੀਂ ਦਿੱਕਤ ਆਉਂਦੀ। ਜੇ ਫੇਰ ਵੀ ਦਿੱਕਤ ਆਊਗੀ, ਫੇਰ ਅਸੀਂ ਬੈਠੇ। ਠੀਕ ਹੈ।
ਵੈਲਫੇਅਰ ਕਮੇਟੀ ਕਿਸ਼ਨਗੜ੍ਹ ਤੋਂ। ਸਾਡੇ ਡੀਏਪੀ ਦੀ ਪ੍ਰੋਬਲਮ ਜਿਹੜੀ ਚੱਲ ਰਹੀ ਆ ਬਾਹਲੇ ਲੰਬੇ ਸਮੇਂ ਤੋਂ, ਯੂਰੀਆ ਦੀ ਚੱਲ ਰਹੀ ਹੈ। ਇਸ ਵਾਰ ਯੂਰੀਆ ਦੀ ਇੰਨੀ ਕਿੱਲਤ ਰਹੀ ਹੈ ਕਿ ਲੋਕਾਂ ਨੂੰ ਦੂਸਰੀ ਦੂਸਰੀ ਜ਼ਿਲ੍ਹੇ ਤੋਂ ਲਿਆਉਣਾ ਪਿਆ। ਡਾਇਆ ਦੇ ਨਾਲ ਇੰਨਾ ਸਮਾਨ ਨਾਲ ਦੇ ਰਹੇ ਜਿਹਦੀ ਕਿ ਸਾਨੂੰ ਕਦੀ ਜ਼ਰੂਰਤ ਨਹੀਂ ਪੈਂਦੀ। ਜੇ ਨਹੀਂ ਲੈਂਦੇ ਤਾਂ ਉਹ ਕਹਿੰਦੇ ਡਾਇਆ ਨਹੀਂ ਮਿਲਣਾ। ਇਹ ਸਰਕਾਰ ਵੱਲੋਂ ਕੁਝ ਨਹੀਂ ਘੋਸ਼ਿਤ ਕੀਤਾ ਗਿਆ। ਇਹ ਸਿਰਫ ਜਿਹੜੇ ਡੀਲਰ ਆ ਜਾਂ ਡਿਸਟ੍ਰੀਬਿਊਟਰ ਆ, ਇਹਨਾਂ ਦਾ ਆਪਣਾ ਇਹ ਕਾਰਨਾਮਾ ਆ। ਇਹ ਆਪ ਅਮੀਰ ਹੋਣ ਨੂੰ ਸਾਨੂੰ ਗਰੀਬ ਕਰੀ ਜਾਂਦੇ ਆ। ਸਾਨੂੰ ਉਸ ਚੀਜ਼ ਦੀ ਬਿਲਕੁਲ ਕੋਈ ਲੋੜ ਨਹੀਂ ਹੈਗੀ। ਕਿਰਪਾ ਕਰਕੇ ਸਰਕਾਰ ਇਸ ਪਿੱਛੇ ਧਿਆਨ ਦਿੱਤੀ ਜਾਵੇ, ਕਿਉਂਕਿ ਇਹ ਬੜਾ ਵੱਡਾ ਲਾਸ ਹੋ ਰਿਹਾ ਜ਼ਿਮੀਂਦਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।